ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Bhagwant Maan ਅੱਜ ਫੇਰ ਇੱਕ ਵਾਰੀ ਫੇਸਬੁੱਕ ਤੇ ਤੁਹਾਡੇ ਨਾਲ ਲਾਈਵ। ਦੋਸਤੋ, ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਈ ਦਿਨਾਂ ਤੋਂ ਰੌਲਾ ਪਾਇਆ ਹੋਇਆ ਹੈ, ਡਿਬੇਟ ਕਰੋ ਮੇਰੇ ਨਾਲ, ਡਿਬੇਟ ਕਰੋ ਮੇਰੇ ਨਾਲ, ਡਿਬੇਟ ਕਰੋ। ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਨੂੰ ਬੜੇ ਪਿਆਰ ਨਾਲ, ਸਤਿਕਾਰ ਨਾਲ ਕਿਹਾ ਕਿ ਸਰ ਜੀ, ਤੁਸੀਂ ਪੰਜਾਬ ਦੀ ਟੀਮ ਦੇ ਕਿਸੇ ਵੀ ਮੈਂਬਰ ਨਾਲ ਡਿਬੇਟ ਕਰ ਲਓ। ਪਰ ਫਿਰ ਉਸ ਤੋਂ ਬਾਅਦ ਉਹ ਰੌਲਾ ਪਾ ਰਹੇ ਨੇ, ਡਿਬੇਟ ਕਰੋ, ਡਿਬੇਟ ਕਰੋ। ਕੈਪਟਨ ਸਾਹਿਬ, ਆਪਾਂ ਅੱਜ ਗੱਲ ਕਰਦੇ ਹਾਂ। ਕੈਪਟਨ ਸਾਹਿਬ, ਤੁਹਾਡੇ ਪੁਰਖੇ, ਤੁਹਾਡੇ ਖਾਨਦਾਨੀ ਪੁਰਖੇ ਮੁਲਕ ਨੂੰ ਲੁੱਟਣ ਵਾਲੇ ਤੇ ਮੁਲਕ ਦੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਲੁੱਟਣ ਵਾਲੇ ਮੁਗਲਾਂ ਦਾ ਸਾਥ ਦਿੰਦੇ ਰਹੇ ਨੇ। ਕੈਪਟਨ ਸਾਹਿਬ, ਤੁਸੀਂ ਤੇ ਤੁਹਾਡੇ ਪੁਰਖੇ ਮੁਲਕ ਦੀ ਦੌਲਤ ਨੂੰ ਦੋ ਸੌ ਸਾਲ ਲੁੱਟਣ ਵਾਲੇ ਅੰਗਰੇਜ਼ਾਂ ਦਾ ਸਾਥ ਦਿੰਦੇ ਰਹੇ ਨੇ ਤੇ ਤੁਸੀਂ ਸਿਟੀ ਸੈਂਟਰ 'ਚ ਘਪਲੇ ਕਰਦੇ ਰਹੇ ਹੋ। ਤੁਸੀਂ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਵਿੱਚ ਕਰੋੜਾਂ ਰੁਪਈਆਂ ਦੇ ਘਪਲੇ ਕਰਦੇ ਰਹੇ ਹੋ। ਤੁਹਾਡੇ ਖਾਨਦਾਨ ਦੇ ਸਵਿਸ ਬੈਂਕਾਂ 'ਚ ਖਾਤੇ ਨੇ। ਤੁਸੀਂ ਖਾਨਦਾਨੀ ਰਾਜੇ ਹੋ, ਅਸੀਂ ਆਮ ਆਦਮੀ ਹਾਂ। ਮੈਂ Bhagwant Maan ਤੁਹਾਨੂੰ ਚੈਲੰਜ ਕਰਦਾ, ਤੁਹਾਡੇ ਚੈਲੰਜ ਨੂੰ ਐਕਸੈਪਟ ਕਰਦਾ ਕਿ ਆਓ ਆਪਾਂ ਡਿਬੇਟ ਕਰੀਏ। ਪੰਜਾਬ ਦੇ ਜਿਹੜੇ ਮਰਜ਼ੀ ਗਲੀ, ਮੁਹੱਲੇ, ਪਿੰਡ, ਪਿੱਪਲ, ਬੋਹੜ ਥੱਲੇ ਜਿੱਥੇ ਕਹੋਗੇ ਮੈਂ ਆਉਂਗਾ। ਲਾਈਵ ਡਿਬੇਟ ਕਰਦੇ ਹਾਂ ਕਿ ਕੌਣ ਕਿੰਨਾ ਦੇਸ਼ ਭਗਤ ਹੈ। ਸੇਵਾ ਸਿੰਘ ਠੀਕਰੀ ਵਾਲਾ, ਉਹਨਾਂ ਦੀ ਮੌਤ ਤੇ ਵਾਰੰਟ ਤੇ ਤੁਹਾਡੇ ਪੁਰਖਿਆਂ ਦੇ ਸਾਈਨ ਹੋਏ ਨੇ, ਤੁਹਾਡੀਆਂ ਜੇਲ੍ਹਾਂ 'ਚ ਮਰੇ ਨੇ ਤੇ ਅੱਜ ਤੁਸੀਂ ਉਹਨਾਂ ਦੇ ਸ਼ਹੀਦੀਆਂ ਸਮਾਗਮਾਂ 'ਚ ਜਾਂਦੇ ਹੋ। ਯਾਦ ਹੈ? ਤੁਸੀਂ ਇਨਕਲਾਬ ਜਿੰਦਾਬਾਦ ਦੇ ਨਾਰੇ ਨੂੰ ਦੇਸ਼ ਵਿਰੋਧੀ ਨਾਰਾ ਕਹਿੰਦੇ ਹੋ। ਬਿਲਕੁਲ ਸਹੀ ਕਹਿੰਦੇ ਹੋ, ਕਿਉਂਕਿ ਜਿਸ ਵੇਲੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਰਾਜਗੁਰੂ ਸੁਖਦੇਵ ਵਰਗੇ, ਚੰਦਰ ਸ਼ੇਖਰ ਆਜ਼ਾਦ ਵਰਗੇ ਹਜ਼ਾਰਾਂ ਨੌਜਵਾਨ ਮੁਲਕ ਦੇ ਵਿੱਚ ਇਨਕਲਾਬ ਲਿਆਉਣ ਦੀ ਕੋਸ਼ਿਸ਼ ਕਰ ਰਹੇ ਸੀ ਦਿਨ ਰਾਤ ਇੱਕ ਕਰਕੇ, ਉਸ ਵੇਲੇ ਤੁਹਾਡੇ ਪੁਰਖੇ ਅੰਗਰੇਜ਼ਾਂ ਦਾ ਸਾਥ ਦਿੰਦੇ ਸੀ ਤੇ ਕੀ ਕਹਿੰਦੇ ਸੀ? ਨੌਜਵਾਨ ਵਿਗੜੇ ਹੋਏ ਨੇ। ਕੈਪਟਨ ਸਾਹਿਬ, ਆਓ ਡਿਬੇਟ ਕਰੀਏ। ਔਰ ਤੁਸੀਂ ਇਕਨੋਮਿਕ ਪਾਲਿਸੀ ਤੇ, ਐਗਰੀਕਲਚਰ ਪਾਲਿਸੀ ਤੇ, ਐਜੂਕੇਸ਼ਨ ਪਾਲਿਸੀ ਤੇ, ਇੰਡਸਟਰੀਅਲ ਪਾਲਿਸੀ ਤੇ ਜਿਹੜੇ ਮਰਜ਼ੀ ਟੌਪਿਕ ਤੇ ਆ ਜਾਓ। ਤੁਸੀਂ ਗੂਗਲ ਚੋਂ ਆਪਣੇ ਫੈਕਟਸ ਕੱਢ ਕੇ ਲੈ ਕੇ ਆਇਓ, ਤੁਸੀਂ ਆਪਣੇ ਅਫਸਰਾਂ ਤੋਂ, ਆਪਣੇ ਓਐਸਡੀਆਂ ਤੋਂ ਕਾਗਜ਼ ਲੈ ਕੇ ਆਇਓ। ਇੱਕ ਹੋਰ ਵੀ ਸ਼ਰਤ ਹੈ, ਮੈਂ ਮੂੰਹ ਜ਼ਬਾਨੀ ਬੋਲੂੰਗਾ, ਮੇਰੇ ਹੱਥ 'ਚ ਕੋਈ ਕਾਗਜ਼ ਨਹੀਂ ਹੋਊਗਾ। ਆਓ ਡਿਬੇਟ ਕਰੀਏ, ਆਓ ਡਿਬੇਟ ਕਰੀਏ। ਸੋ ਇਸ ਕਰਕੇ ਤੁਸੀਂ ਉਹੀ ਹੋ ਕੈਪਟਨ ਸਾਹਿਬ, ਯਾਦ ਹੈ, ਤੁਸੀਂ ਉਹੀ ਹੋ ਜਿਨ੍ਹਾਂ ਨੇ ਚਿੱਟੇ ਦੇ ਮੰਨੇ ਪਰਮੰਨੇ ਵਪਾਰੀ ਬਿਕਰਮਜੀਤ ਮਜੀਠੀਏ ਨੂੰ ਕਲੀਨ ਚਿੱਟ ਦੇਤੀ ਕਿ ਨਹੀਂ ਨਹੀਂ, ਸੀਬੀਆਈ ਦੀ ਜਾਂਚ ਦੀ ਕੋਈ ਲੋੜ ਨਹੀਂ, ਇਹ ਤਾਂ ਮੇਰਾ ਭਤੀਜਾ ਹੈ, ਉਹ ਤੁਹਾਨੂੰ ਚਾਚਾ ਕਹਿੰਦਾ। ਆਜੋ ਡਿਬੇਟ ਕਰੀਏ। ਤੁਹਾਡੇ ਕੋਲੇ ਕਾਗਜ਼ ਹੋਣਗੇ, ਮੈਂ ਮੂੰਹ ਜ਼ਬਾਨੀ ਬੋਲੂੰਗਾ। ਜੇ ਤੁਹਾਨੂੰ ਕਾਗਜ਼ ਚਾਹੀਦੇ ਹੋਣਗੇ, ਉਹ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ।
ਹੁਣ ਇਹ ਨਾ ਕਹੋ ਕੈਪਟਨ ਸਾਹਿਬ ਕਿ ਮੈਂ ਨਹੀਂ ਡਿਬੇਟ ਕਰਦਾ ਭਗਵੰਤ ਮਾਨ ਨਾਲ, ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਕੈਪਟਨ ਸਾਹਿਬ, ਕਈ ਵਾਰੀ ਰਾਜੇ ਭੋਜਾਂ ਨੂੰ ਆਪਣੇ ਤਖਤ ਬਚਾਉਣ ਵਾਸਤੇ ਗੰਗੂ ਤੇਲੀਆਂ ਦੀ ਲੋੜ ਪੈ ਜਾਂਦੀ ਹੈ। ਅੱਜ ਕੱਲ ਕੋਈ ਰਾਜਾ ਨਹੀਂ ਹੈਗਾ। ਅੱਜ ਕੱਲ ਰਾਣੀਆਂ ਦੇ ਪੇਟੋਂ ਨਹੀਂ ਰਾਜੇ ਨਿਕਲਦੇ, ਅੱਜ ਕੱਲ ਮਤ ਪੇਟੀਆਂ ਚੋਂ ਨਿਕਲਦੇ ਨੇ। ਆਪਾਂ ਦੋਨੇ ਬਰਾਬਰ ਹਾਂ। ਤੁਸੀਂ ਪੰਜਾਬ ਤੋਂ ਲੋਕ ਸਭਾ ਦੇ ਐਮਪੀ ਹੋ, ਮੈਂ ਵੀ ਪੰਜਾਬ ਤੋਂ ਲੋਕ ਸਭਾ ਦਾ ਐਮਪੀ ਹਾਂ। ਤੁਸੀਂ ਅੰਮ੍ਰਿਤਸਰ ਤੋਂ ਸਵਾ ਲੱਖ ਵੋਟ ਤੇ ਜਿੱਤੇ ਹੋ, ਮੈਂ ਸਵਾ ਦੋ ਲੱਖ ਵੋਟ ਤੇ ਜਿੱਤਿਆ। ਤੁਸੀਂ ਪੰਜਾਬ ਦੀ ਕਾਂਗਰਸ ਦੇ ਵਿੱਚ ਕੰਪੇਨ ਕਮੇਟੀ ਦੇ ਚੇਅਰਮੈਨ ਹੋ, ਮੈਂ ਆਮ ਆਦਮੀ ਪਾਰਟੀ ਦੀ ਕੰਪੇਨ ਕਮੇਟੀ ਦਾ ਚੇਅਰਮੈਨ ਹਾਂ। ਬਰਾਬਰ ਨੇ ਉਹਦੇ। ਹੁਣ ਇਹ ਨਾ ਕਿ ਮੈਂ ਭਗਵੰਤ ਮਾਨ ਨਾਲ ਡਿਬੇਟ ਕਰਦਾ ਚੰਗਾ ਨਹੀਂ ਲੱਗਦਾ। ਇੰਤਜ਼ਾਰ ਕਰੂੰਗਾ, ਕਿਹੜਾ ਪਿੰਡ, ਕਿਹੜਾ ਸ਼ਹਿਰ, ਕਿਹੜਾ ਮੁਹੱਲਾ, ਕਿਹੜਾ ਪਿੱਪਲ, ਕਿਹੜਾ ਬੋਹੜ, ਕਿਹੜਾ ਨਿੰਮ, ਕਿੱਥੇ ਬੈਠੋਗੇ, ਤੁਹਾਡੇ ਜਵਾਬ ਦਾ ਇੰਤਜ਼ਾਰ ਕਰੂੰਗਾ। ਇਨਕਲਾਬ ਜਿੰਦਾਬਾਦ।